ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ ਤੇ ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਾਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਮੱਕੀ ਦੇ ਰੇਟਾਂ ਤੋਂ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਗਿੱਲੀ ਮੱਕੀ ਦੀ। ਗਿੱਲੀ ਮੱਕੀ ਦਾ ਜਿਹੜਾ ਅੱਜ ਦਾ ਰੇਟ ਰਿਹਾ ਬਾਈ, ਹਜ਼ਾਰ ਰੁਪਏ ਤੋਂ ਲੈ ਕੇ ਚੌਦਾਂ ਸੌ ਰੁਪਏ ਤੱਕ ਰਿਹਾ। ਐਚ ਪਲੱਸ ਕੁਆਲਿਟੀ ਦਾ ਗਿੱਲੀ ਦਾ ਰੇਟ ਰਿਹਾ ਜੀ ਚੌਦਾਂ ਸੌ ਤੋਂ ਲੈ ਕੇ ਸੋਲਾਂ ਸੌ ਤੱਕ। ਉਸ ਤੋਂ ਬਾਅਦ ਸੁੱਕੀ ਮੱਕੀ ਦੀ ਗੱਲ ਕਰੀਏ, ਸੁੱਕੀ ਮੱਕੀ ਦਾ ਜਿਹੜਾ ਅੱਜ ਦਾ ਰੇਟ ਰਿਹਾ ਉਹ ਅਠਾਰਾਂ ਸੌ ਰੁਪਏ ਤੋਂ ਲੈ ਕੇ ਬਾਈ ਸੌ ਤੇ ਪਝੱਤਰ ਰੁਪਈਆਂ ਤੱਕ ਅੱਜ ਸੁੱਕੀ ਮੱਕੀ ਸੇਲ ਹੋਈ ਹੈ। ਹੁਣ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਮੂੰਗੀ ਦੇ ਰੇਟਾਂ ਦੀ। ਮੂੰਗੀ ਦੇ ਰੇਟ ਜਿਹੜੇ ਰਹੇ ਆ ਬਾਈ, ਉਹ ਪੰਜ ਹਜ਼ਾਰ ਰੁਪਏ ਤੋਂ ਲੈ ਕੇ ਬਹੱਤਰ ਸੌ ਤੇ ਅੱਸੀ ਰੁਪਈਆਂ ਤੱਕ ਆਪਣੇ ਕੋਲੇ ਮੂੰਗੀ ਦੇ ਰੇਟ ਪਹੁੰਚੇ ਆ। ਸਿਰਾ ਜਗਰਾਉਂ ਮੰਡੀ ਗਿਆ, ਉੱਥੇ ਇੱਕ ਦੋ ਢੇਰੀਆਂ ਪਝੱਤਰ ਸੌ ਦੀ ਰੇਂਜ ਦੇ ਵਿੱਚ ਗਈਆਂ ਨੇ। ਹੁਣ ਉਸ ਤੋਂ ਬਾਅਦ ਆਪਾਂ ਹੁਣ ਗੱਲ ਕਰਦੇ ਹਾਂ ਬਾਸਮਤੀ ਦੀਆਂ ਰੇਟਾਂ ਦੀ। ਬਾਸਮ
ਬਾਸਮਤੀ ਦੇ ਵਿੱਚ ਬਾਈ ਜਿਹੜਾ ਪੰਦਰਾਂ ਸੌ ਨੌ ਦਾ ਰੇਟ ਰਿਹਾ ਨਵੀਂ ਦਾ, ਉਹ ਉਨੱਤੀ ਸੌ ਤੇ ਚਾਲੀ ਰੁਪਈਏ ਕੱਲ੍ਹ ਨਰੇਲਾ ਮੰਡੀ ਦੇ ਵਿੱਚ ਸੇਲ ਹੋਇਆ। ਜੇ ਓਵਰਆਲ ਮਾਰਕੀਟ ਦੀ ਗੱਲ ਕਰੀਏ, ਚਾਹੇ ਯੂਪੀ ਦੀਆਂ ਮੰਡੀਆਂ ਹੋਣ, ਚਾਹੇ ਹਰਿਆਣੇ ਦੀਆਂ ਮੰਡੀਆਂ ਹੋਣ, ਉੱਥੇ ਜਿਹੜਾ ਬਾਸਮਤੀ ਦਾ ਰੇਟ ਰਿਹਾ ਬਾਈ ਛੱਬੀ ਸੌ ਰੁਪਈਏ ਤੋਂ ਲੈ ਕੇ ਤਿੰਨ ਹਜ਼ਾਰ ਰੁਪਈਏ ਤੱਕ ਕੱਲ੍ਹ ਬਾਸਮਤੀ ਸੇਲ ਹੋਈ ਹੈ। ਹੁਣ ਗੱਲ ਕਰਦੇ ਹਾਂ ਆਪਾਂ ਸਰ੍ਹੋਂ ਦੇ ਰੇਟਾਂ ਦੀ। ਸਰ੍ਹੋਂ ਦੇ ਰੇਟ ਜਿਹੜੇ ਕੱਲ੍ਹ ਦੇ ਰੇਟ ਰਹੇ ਆ ਬਾਈ, ਜੈਪੁਰ ਮੰਡੀ ਉਣਹੱਤਰ ਸੌ ਤੇ ਪਝੱਤਰ ਰੁਪਈਏ। ਉਸ ਤੋਂ ਬਾਅਦ ਆ ਜਾਂਦੀ ਹੈ ਜੀ ਭਰਤਪੁਰ ਮੰਡੀ ਛਿਆਹਠ ਸੌ ਰੁਪਈਏ। ਫਿਰ ਆਉਂਦੀ ਹੈ ਦਿੱਲੀ ਮੰਡੀ ਛਿਆਹਠ ਸੌ ਰੁਪਈਏ ਜੀ, ਬਰਵਾਲਾ ਮੰਡੀ ਬਾਹਠ ਸੌ ਪਝੱਤਰ ਰੁਪਈਏ। ਉਸ ਤੋਂ ਬਾਅਦ ਆਉਂਦੀ ਹੈ ਜੀ ਹਿਸਾਰ ਮੰਡੀ ਤਰੇਹਠ ਸੌ ਅਤੇ ਅੱਸੀ ਰੁਪਈਏ। ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਅੰਮ੍ਰਿਤਸਰ ਮੰਡੀ ਬਾਹਠ ਸੌ ਅੱਸੀ ਰੁਪਈਆਂ ਤੋਂ ਲੈ ਕੇ ਚੌਂਹਠ ਸੌ ਛਿਹੱਤਰ ਰੁਪਈਆਂ ਤੱਕ ਸੇਲ ਹੋਈ ਹੈ ਜੀ। ਇਹ ਤਾਂ ਸੀਗੇ ਜੀ ਸਰ੍ਹੋਂ ਦੇ ਰੇਟ। ਹੁਣ ਗੱਲ ਕਰਦੇ ਹਾਂ ਕਣਕ ਦੇ ਰੇਟਾਂ ਦੀ। ਸ਼੍ਰੀ ਗੰਗਾ ਨਗਰ ਮੰਡੀ ਛੱਬੀ ਸੌ ਪੰਦਰਾਂ ਰੁਪਈਏ, ਖੰਨਾ ਮੰਡੀ ਛੱਬੀ ਸੌ ਪੱਚੀ ਰੁਪਈਏ, ਪਟਨਾ ਮੰਡੀ ਛੱਬੀ ਸੌ ਤੀਹ ਰੁਪਈਏ, ਜਲਗਾਂਵ ਮੰਡੀ ਸਾਢੇ ਸਤਾਈ ਸੌ ਰੁਪਈਏ, ਅੰਮ੍ਰਿਤਸਰ ਮੰਡੀ ਛੱਬੀ ਸੌ ਰੁਪਈਏ, ਲੁਧਿਆਣਾ ਮੰਡੀ ਛੱਬੀ ਸੌ ਅਤੇ ਦਸ ਰੁਪਈਏ ਰਿਹਾ ਜੀ। ਉਸ ਤੋਂ ਬਾਅਦ ਹੁਣ ਆਪਾਂ ਗੱਲ ਕਰਦੇ ਹਾਂ ਦਿੱਲੀ ਮੰਡੀ ਦੀ। ਦਿੱਲੀ ਮੰਡੀ ਦਾ ਜਿਹੜਾ ਟਰੈਂਡ ਆ ਸੱਜਣੋ, ਉਹ ਸਤਾਈ ਸੌ ਅਤੇ ਵੀਹ ਰੁਪਈਆਂ 'ਤੇ ਆ ਕੇ ਖੜ੍ਹਾ ਹੋਇਆ, ਨਾ ਵੱਧਦਾ ਨਾ ਘੱਟਦਾ, ਤਿੰਨ ਦਿਨਾਂ ਤੋਂ ਟਰੈਂਡ ਉੱਥੇ ਹੀ ਸਥਿਰ ਚੱਲ ਰਿਹਾ। ਜੇ ਅਮਾਸ ਦੀ ਡੀਲ ਹੁੰਦੀ ਹੈ, ਇਹ ਰੇਟਾਂ ਦੇ ਵਿੱਚ ਫਰਕ ਜ਼ਰੂਰ ਵੇਖੇ ਜਾਣਗੇ। ਇਹਨਾਂ ਦੇ ਵਿੱਚ ਕੁਛ ਨਾ ਕੁਛ ਵਾਧੇ ਦੀ ਉਮੀਦ ਹੈ ਵੀ ਹੈ। ਧੰਨਵਾਦ ਜੀ।